ਅਸੀਂ ਜਿਹੜੀਆਂ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਦੋ ਅਸੀਂ ਐਫ ਆਈ ਆਰਾਂ ਰਜਿਸਟਰਡ ਕੀਤੀਆਂ ਚੋਰੀ ਦੀਆਂ, ਜਿਹਦੇ ਵਿੱਚ ਅੱਠ ਜਿਹੜੇ ਚੋਰ ਆ ਉਹ- ਉਹਨਾਂ ਦੇ ਇੱਕ ਤੇ ਚਾਰ ਤੇ ਮੁਕੱਦਮਾ ਰਜਿਸਟਰ ਕੀਤਾ, ਇੱਕ ਤੇ ਦੂਜੇ 'ਚ ਮਤਲਬ ਦੂਜੀ ਐਫ ਆਈ ਆਰ ਵੀ ਚਾਰ ਤੇ ਮੁਕੱਦਮਾ ਰਜਿਸਟਰ ਕੀਤਾ।
ਜੀ।
ਅੱਜ ਉਸ ਤੋਂ ਬਾਅਦ ਉਹਨਾਂ ਦੀ ਅਸੀਂ ਮਤਲਬ ਵੀ ਨਿਕਾਸੀ ਦੋਸ਼ੀ ਕੀਤੀ ਸੀ। ਉਹਦੇ 'ਚ ਪੁੱਛਗਿੱਛ ਤੋਂ ਸਾਨੂੰ ਸਾਹਮਣੇ ਆਇਆ ਸੀ ਵੀ ਜਿਹੜੇ ਉਹਨਾਂ ਨੇ ਮੋਟਰਸਾਈਕਲ ਕਿੱਥੇ ਕਿੱਥੇ ਹੋਰ ਦਿੱਤੇ ਹੋਏ ਆ। ਉਹਨਾਂ ਦੇ ਵਿੱਚ ਮੈਂ ਜਾ ਕੇ ਢਾਣੀ ਕੜਾਕਾ ਸਿੰਘ ਵੀ ਜਾ ਕੇ ਉੱਥੇ ਰੇਡ ਕੀਤੀ ਹੈ, ਜਿੱਥੋਂ ਸਾਨੂੰ ਸੱਤ ਅੱਠ ਮੋਟਰਸਾਈਕਲ ਹੁਣ ਬਰਾਮਦ ਹੋਏ ਆ। ਤੇ ਇੱਕ ਅਸੀਂ ਜੰਮੂ ਬਸਤੀ ਕੀਤੀ ਸੀ, ਕੱਚਾ ਸੀਡ ਫਾਰਮ ਕੀਤੀ ਸੀ, ਜਿਹੜੇ ਕੁੱਲ ਨੌਂ ਮੋਟਰਸਾਈਕਲ ਲੈ ਕੇ ਆਏ ਆ। ਤੇ ਸਾਨੂੰ ਉਹਨਾਂ ਨੇ ਦੱਸਿਆ ਸੀ ਜਿਹੜੇ ਇਹ ਜਿਹੜਾ ਗਰੋਹ ਫੜਿਆ ਵੀ ਅਸੀਂ ਉੱਥੇ ਬਿੱਟੂ ਮਿਸਤਰੀ ਨੂੰ ਮੋਟਰਸਾਈਕਲ ਦਿੰਦੇ ਆ ਤੇ ਉਹ ਵੇਚ ਦਿੰਦੇ ਆ, ਉਹ ਗਾਂਹ ਅੱਗੇ ਉਹਨੂੰ ਮਤਲਬ ਡਿਸਪੋਜ਼ ਕਰਕੇ ਵੇਚ ਦਿੰਦਾ। ਜਦੋਂ ਉੱਥੇ ਰੇਡ ਕਰੀਏ, ਹੁਣ ਉਹਦੀ ਦੁਕਾਨ ਦੇ ਵਿੱਚੋਂ ਸਾਨੂੰ ਸੱਤ ਮੋਟਰਸਾਈਕਲ ਬਰਾਮਦ ਹੋਏ ਆ। ਤੇ ਜਿਹੜੇ ਹੁਣ ਵੈਰੀਫਾਈ ਕਰਾਂਗੇ ਵੀ ਕਿਹੜੇ ਕਿਹੜੇ ਮੋਟਰਸਾਈਕਲ ਮਤਲਬ ਇਹ ਚੋਰੀ ਦੇ ਆ ਕਿ ਇਹ ਮੋਟਰਸਾਈਕਲ ਕੋਈ ਹੋਰ ਛੱਡ ਗਿਆ। ਪਰ ਸਾਨੂੰ ਜਿੰਨੀ ਮੇਰੇ ਮੁਤਾਬਕ ਜਿਹੜੇ ਮੋਟਰਸਾਈਕਲ ਜ਼ਿਆਦਾ ਚੋਰੀ ਦੇ ਹੀ ਆ, ਤੇ ਨੌਂ ਮੋਟਰਸਾਈਕਲਾਂ ਚੋਂ ਸੱਤ ਅੱਠ ਮੋਟਰਸਾਈਕਲ ਤਾਂ ਪੱਕਾ ਕਲੀਅਰ ਹੀ ਹੈ ਵੀ ਚੋਰੀ ਦੇ ਆ। ਇਸ ਕਰਕੇ ਹੁਣ ਅਸੀਂ ਲੈ ਕੇ ਆਏ ਆ। ਕੱਲ੍ਹ ਨੂੰ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਫਿਰ ਦੁਬਾਰਾ ਫਿਰ ਇਹਨਾਂ ਦੀ ਪੁੱਛਗਿੱਛ ਥਾਂ ਤੇ ਇਹਨਾਂ ਨੇ ਜਿੱਥੇ ਜਿੱਥੇ ਸਾਨੂੰ ਦੱਸਿਆ ਅਸੀਂ ਰੇਡਾਂ ਕਰਾਂਗੇ ਉੱਥੇ।
ਜੀ।
ਸਾਨੂੰ ਬੜੀ ਵੱਡੀ ਉਮੀਦ ਹੈ ਵੀ ਹੋਰ ਇਹਨਾਂ ਤੋਂ ਬਰਾਮਦ ਹੋਣਗੇ ਮੋਟਰਸਾਈਕਲ, ਕਿਉਂਕਿ ਇਹ ਜਿਹੜਾ ਗਰੋਹ ਆ ਕਿ ਦੂਰ ਦੂਰ ਤੱਕ ਗੰਗਾ ਨਗਰ ਤੋਂ ਵੀ ਮੋਟਰਸਾਈਕਲ ਚੋਰੀ ਕਰਕੇ ਲਿਆਏ, ਮਲੋਟ ਤੋਂ ਵੀ ਮੋਟਰਸਾਈਕਲ ਚੋਰੀ ਕਰਕੇ ਲਿਆਏ।
ਜੀ। ਠੀਕ।
ਸਾਨੂੰ ਉਮੀਦ ਹੈ ਵੀ ਇਹਨਾਂ ਦੇ ਹੋਰ ਇਹ ਖੁਲਾਸੇ ਹੋਣਗੇ। ਇਹ ਜਿਹੜਾ ਗਰੋਹ ਆ ਸਾਨੂੰ ਹੋਰ ਮੋਟਰ ਅਸੀਂ ਜਿਹੜੀਆਂ ਪਹਿਲਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਦੋ ਅਸੀਂ ਐਫ ਆਈ ਆਰਾਂ ਰਜਿਸਟਰਡ ਕੀਤੀਆਂ ਚੋਰੀ ਦੀਆਂ, ਜਿਹਦੇ ਵਿੱਚ ਅੱਠ ਜਿਹੜੇ ਚੋਰ ਆ ਉਹ- ਉਹਨਾਂ ਦੇ ਇੱਕ ਤੇ ਚਾਰ ਤੇ ਮੁਕੱਦਮਾ ਰਜਿਸਟਰ ਕੀਤਾ, ਇੱਕ ਤੇ ਦੂਜੇ 'ਚ ਮਤਲਬ ਦੂਜੀ ਐਫ ਆਈ ਆਰ ਵੀ ਚਾਰ ਤੇ ਮੁਕੱਦਮਾ ਰਜਿਸਟਰ ਕੀਤਾ।
ਜੀ।
ਅੱਜ ਉਸ ਤੋਂ ਬਾਅਦ ਉਹਨਾਂ ਦੀ ਅਸੀਂ ਮਤਲਬ ਵੀ ਨਿਕਾਸੀ ਦੋਸ਼ੀ ਕੀਤੀ ਸੀ। ਉਹਦੇ 'ਚ ਪੁੱਛਗਿੱਛ ਤੋਂ ਸਾਨੂੰ ਸਾਹਮਣੇ ਆਇਆ ਸੀ ਵੀ ਜਿਹੜੇ ਉਹਨਾਂ ਨੇ ਮੋਟਰਸਾਈਕਲ ਕਿੱਥੇ ਕਿੱਥੇ ਹੋਰ ਦਿੱਤੇ ਹੋਏ ਆ। ਉਹਨਾਂ ਦੇ ਵਿੱਚ ਮੈਂ ਜਾ ਕੇ ਢਾਣੀ ਕੜਾਕਾ ਸਿੰਘ ਵੀ ਜਾ ਕੇ ਉੱਥੇ ਰੇਡ ਕੀਤੀ ਹੈ, ਜਿੱਥੋਂ ਸਾਨੂੰ ਸੱਤ ਅੱਠ ਮੋਟਰਸਾਈਕਲ ਹੁਣ ਬਰਾਮਦ ਹੋਏ ਆ। ਤੇ ਇੱਕ ਅਸੀਂ ਜੰਮੂ ਬਸਤੀ ਕੀਤੀ ਸੀ, ਕੱਚਾ ਸੀਡ ਫਾਰਮ ਕੀਤੀ ਸੀ, ਜਿਹੜੇ ਕੁੱਲ ਨੌਂ ਮੋਟਰਸਾਈਕਲ ਲੈ ਕੇ ਆਏ ਆ। ਤੇ ਸਾਨੂੰ ਉਹਨਾਂ ਨੇ ਦੱਸਿਆ ਸੀ ਜਿਹੜੇ ਇਹ ਜਿਹੜਾ ਗਰੋਹ ਫੜਿਆ ਵੀ ਅਸੀਂ ਉੱਥੇ ਬਿੱਟੂ ਮਿਸਤਰੀ ਨੂੰ ਮੋਟਰਸਾਈਕਲ ਦਿੰਦੇ ਆ ਤੇ ਉਹ ਵੇਚ ਦਿੰਦੇ ਆ, ਉਹ ਗਾਂਹ ਅੱਗੇ ਉਹਨੂੰ ਮਤਲਬ ਡਿਸਪੋਜ਼ ਕਰਕੇ ਵੇਚ ਦਿੰਦਾ। ਜਦੋਂ ਉੱਥੇ ਰੇਡ ਕਰੀਏ, ਹੁਣ ਉਹਦੀ ਦੁਕਾਨ ਦੇ ਵਿੱਚੋਂ ਸਾਨੂੰ ਸੱਤ ਮੋਟਰਸਾਈਕਲ ਬਰਾਮਦ ਹੋਏ ਆ। ਤੇ ਜਿਹੜੇ ਹੁਣ ਵੈਰੀਫਾਈ ਕਰਾਂਗੇ ਵੀ ਕਿਹੜੇ ਕਿਹੜੇ ਮੋਟਰਸਾਈਕਲ ਮਤਲਬ ਇਹ ਚੋਰੀ ਦੇ ਆ ਕਿ ਇਹ ਮੋਟਰਸਾਈਕਲ ਕੋਈ ਹੋਰ ਛੱਡ ਗਿਆ। ਪਰ ਸਾਨੂੰ ਜਿੰਨੀ ਮੇਰੇ ਮੁਤਾਬਕ ਜਿਹੜੇ ਮੋਟਰਸਾਈਕਲ ਜ਼ਿਆਦਾ ਚੋਰੀ ਦੇ ਹੀ ਆ, ਤੇ ਨੌਂ ਮੋਟਰਸਾਈਕਲਾਂ ਚੋਂ ਸੱਤ ਅੱਠ ਮੋਟਰਸਾਈਕਲ ਤਾਂ ਪੱਕਾ ਕਲੀਅਰ ਹੀ ਹੈ ਵੀ ਚੋਰੀ ਦੇ ਆ। ਇਸ ਕਰਕੇ ਹੁਣ ਅਸੀਂ ਲੈ ਕੇ ਆਏ ਹਾਂ। ਕੱਲ੍ਹ ਨੂੰ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਫਿਰ ਦੁਬਾਰਾ ਫਿਰ ਇਹਨਾਂ ਦੀ ਪੁੱਛਗਿੱਛ ਥਾਂ ਤੇ ਇਹਨਾਂ ਨੇ ਜਿੱਥੇ ਜਿੱਥੇ ਸਾਨੂੰ ਦੱਸਿਆ ਅਸੀਂ ਰੇਡਾਂ ਕਰਾਂਗੇ ਉੱਥੇ।
ਜੀ।
ਸਾਨੂੰ ਬੜੀ ਵੱਡੀ ਉਮੀਦ ਹੈ ਵੀ ਹੋਰ ਇਹਨਾਂ ਤੋਂ ਬਰਾਮਦ ਹੋਣਗੇ ਮੋਟਰਸਾਈਕਲ, ਕਿਉਂਕਿ ਇਹ ਜਿਹੜਾ ਗਰੋਹ ਆ ਕਿ ਦੂਰ ਦੂਰ ਤੱਕ ਗੰਗਾ ਨਗਰ ਤੋਂ ਵੀ ਮੋਟਰਸਾਈਕਲ ਚੋਰੀ ਕਰਕੇ ਲਿਆਏ, ਮਲੋਟ ਤੋਂ ਵੀ ਮੋਟਰਸਾਈਕਲ ਚੋਰੀ ਕਰਕੇ ਲਿਆਏ।
ਜੀ। ਠੀਕ।
ਸਾਨੂੰ ਉਮੀਦ ਹੈ ਵੀ ਇਹਨਾਂ ਦੇ ਹੋਰ ਇਹ ਖੁਲਾਸੇ ਹੋਣਗੇ। ਇਹ ਜਿਹੜਾ ਗਰੋਹ ਆ ਸਾਨੂੰ ਹੋਰ ਮੋਟਰ।